ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਵੇਖ ਗਿਆ ਜੀ, ਹਾਂਜੀ ਵੇਖ ਗਿਆ।
ਅੱਜ ਤਿੰਨ ਆ ਫਿਰ?
ਹਾਂਜੀ, ਤਿੰਨ ਜੀ। ਹਾਂਜੀ।
ਠੀਕ ਆ, ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਆ, ਇਹ ਤੋਂ ਹੀ ਆਪਾਂ ਕਰ ਲਈਏ। ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਆਹ ਜੇ ਬੱਚਾ ਕੋਈ ਹਫਤੇ ਦੇ ਗੇਟ ਦਾ ਜੀ, ਵੱਛੀ ਜੀ ਮਗਰ।
ਮਗਰ ਇਹਦੇ ਵੱਛੀ ਆ।
ਹਾਂਜੀ ਹਾਂਜੀ, ਜਰਸੀ ਵੱਛੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਇਹ ਕੋ ਬੱਚੇ ਦਾ ਪਾ ਕੇ ਵੀਰ ਜੀ ਬਾਰਾਂ ਕਿਲੋ ਹੈਗਾ ਜੀ।
ਹੈਗਾ ਤਿਆਰ ਮੌਕੇ ਤੇ?
ਹਾਂਜੀ, ਮੇਰੇ ਘਰ ਆਣ ਕੇ ਭਾਵੇਂ ਚਾਰ ਟਾਈਮ ਚੋ ਕੇ ਖੜੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਥਣ ਬੜਾ ਕਮਾਲ ਦਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਜੇ, ਥਣ ਕਾਫੀ ਚੰਗਾ ਲੱਗਾ, ਥਣਾਂ ਦਾ ਸਾਈਜ਼ ਗੈਪ ਚੰਗਾ, ਦੂਰ ਦੂਰ ਥਣ ਲੱਗਾ। ਲੈ ਜਾਓ ਵੀਰ ਜੀ, ਤੋਰ ਦੋ। ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ।
ਡਾਕਟਰ ਡਾਕਟਰ
ਆਹ ਦੇਖ ਸਕਦੇ ਥਣ ਦੇ ਫਿਰ ਤੋਂ ਲੱਗ ਤੋਂ। ਤੇ ਪਿੱਛੇ ਹਵਾਨਾ ਵੀ ਇਹਦਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਕਰਿਓ ਵੀਰ ਜੀ ਛੇੜੇ ਥੋੜ੍ਹੀ ਕੁ। ਠੀਕ ਹੈ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਵੀਰ ਜੀ ਚਾਲੀ ਕਰ ਲਈਏ ਜੀ।
ਕਰ ਦੋ ਵਿੱਚੋਂ ਛੋਟ ਛਾਟ।
ਕਰ ਦਿਓ ਜਿੰਨੀ ਕਰਨੀ ਜੀ।
ਸੈਂਤੀ ਦੀ ਦੇ ਦਈਏ?
ਪੈਂਤੀ ਦੀ ਦਈਏ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ?
ਪੈਂਤੀ ਹਜ਼ਾਰ ਦੀ, ਉਹਦੇ ਵਿੱਚ ਮਾਨਤਾਨ ਕਰਾਂਗੇ।
ਅੱਛਾ।
ਤੇ ਇੱਕ ਬੇਨਤੀ ਜੀ ਵੀਰ ਜੀ, ਆਹ ਜਿਹੜਾ ਮਗਰਲਾ ਥਣ ਆ ਨਾ, ਉਸ ਤਰ੍ਹਾਂ ਜਾਪਦਾ ਨਹੀਂ ਆ ਪਿੱਛੋਂ ਲੱਗਿਆ, ਇਹ 'ਚ ਦੋ ਚੌਵਾਂ ਧਾਰਾਂ ਦਾ ਫਰਕ ਹੈਗਾ ਜੀ।
ਹਾਂਜੀ। ਹਾਂਜੀ। ਅੱਛਾ। ਅੱਛਾ।
ਕਿਉਂ ਵੀਡੀਓ ਦੱਸਣੀ ਚੱਲ ਚੰਗੀ ਆ, ਕੋਈ ਆਨਲਾਈਨ ਹੀ ਮੰਗਾ ਲੈਂਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਗੱਲ ਹੈ, ਦੱਸਣਾ ਚਾਹੀਦਾ।
ਹਾਂਜੀ ਹਾਂਜੀ। ਉਸ ਤਰ੍ਹਾਂ ਜਾਪਦਾ ਨਹੀਂ, ਮਹਿਸੂਸ ਨਹੀਂ ਹੁੰਦਾ। ਚਲੋ ਤੁਹਾਨੂੰ ਪਤਾ ਇੱਕ ਦੋਵਾਂ ਚਾਰਾਂ ਧਾਰਾਂ ਦਾ ਨਹੀਂ ਕੋਈ ਪਤਾ ਲੱਗਦਾ ਹੁੰਦਾ।
ਠੀਕ ਆ।
ਚਲੋ ਦੱਸੀ ਗੱਲ ਚੰਗੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਪੈਂਤੀ ਚ ਮਾਨਤਾ ਨਾਲ ਖੁੱਲ੍ਹਾ ਕਰ ਦੋਗੇ?
ਕਰ ਦਾਂਗੇ, ਵੀਰ ਭਰਾ ਕੋਈ ਫੋਨ ਲਾਊਗਾ, ਮਾਨਤਾਨ ਕਰਾਂਗੇ, ਖੁੱਲ੍ਹਾ ਕਰਾਂਗੇ ਜੀ।
ਠੀਕ ਆ, ਹੁਣ ਲੋਹੜੀ ਆਈ ਆ ਤੇ ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਆਹ ਲੋਹੜੀ ਤੇ ਕੋਈ ਨਹੀਂ, ਕੋਈ ਨਹੀਂ, ਕਰਾਂਗੇ ਮਾਨਤਾਨ ਕਰਾਂਗੇ।
ਠੀਕ ਆ। ਤੇ ਹੁਣ ਆ ਜਿਹੜੀ ਗਾਂ ਦੂਸਰੇ ਨੰਬਰ ਤੇ, ਬੱਚਾ ਇਹਦਾ ਮਰ ਗਿਆ ਜੀ?
ਆ ਬੱਚਾ ਜੀ ਚੰਗਾ ਭਲਾ ਰਾਤੀ ਤੇ ਸਵੇਰੇ ਮਰਿਆ ਪਿਆ, ਵੱਛੀ ਹੈ ਮਗਰ ਜੀ।
ਅੱਛਾ। ਹਾਂ, ਮਗਰ ਵੱਛੀ ਸੀ ਉਸ ਤਰ੍ਹਾਂ।
ਹਾਂਜੀ ਹਾਂਜੀ।
ਤੇ ਰਾਤੀ ਕਹਿੰਦੇ ਚੰਗੀ ਭਲੀ ਸੀ, ਤੇ ਬਾਕੀ ਹੁਣ ਠੰਡ ਠੁੰਡ ਹੈਗੀ ਆ ਬੜੇ।
ਠੰਡਾ ਖੁੱਲਾ ਹਾਲ ਜ਼ਿਆਦਾ ਜੇ, ਹਵਾ ਵੱਜ ਗਈ ਕਿਤੇ।
ਹਾਂਜੀ ਹਾਂਜੀ, ਬੜੇ ਜਾਣਿਆਂ ਦੇ ਬੱਚੇ ਦਏ ਇਸ ਤਰ੍ਹਾਂ ਹੀ ਹੁਣ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਬਾਰਾਂ ਕਿਲੋ ਹੋਊਗਾ।
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ ਹਾਂਜੀ। ਸੂਈ ਨੂੰ ਆ ਵੀ ਹਫ਼ਤੇ ਕੁ ਦੀ ਗੇੜ ਦੀ ਜੀ, ਦਸ ਬਾਰਾਂ ਦਿਨ ਹੋ ਗਏ ਹੋਣਗੇ।
ਆ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਕਿੱਟ ਕਿੱਟ ਪਾਣੀ ਪੀਣਾ।
ਬਾਰਾਂ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਵੀ ਹੈਗਾ। ਲੈ ਜਾਓ ਜੀ। ਤੇ ਇਹਦੇ ਵਿੱਚ ਹੀ ਥਣ ਥਣ ਪੂਰੇ ਓਕੇ ਜੇ।
ਓਕੇ ਜੀ ਓਕੇ, ਇਹ ਕੋਈ ਗੱਲ ਨਹੀਂ, ਕੋਈ ਭੂਰ ਛੱਟੇ ਦੀ ਆਪਣੀ ਗਰੰਟੀ ਹੋਊਗੀ।
ਤੇ ਇਹਦਾ ਮੁੱਲ ਫਿਰ?
ਇਹ ਮੁੱਲ ਹੁਣ ਬੱਚਾ ਹੁੰਦਾ ਫਿਰ ਤੇ ਪੈਂਤੀ ਦੀ, ਹੁਣ ਤੀਹ ਦੀ ਦੇ ਦਈਏ।
ਹਾਂਜੀ, ਕਰਨੀ ਵਿੱਚ ਛੋਟ ਛਾੜ ਦੋ ਹਜ਼ਾਰ ਛੱਡ ਦਈਏ।
ਕਰ ਦੋ ਜਿੰਨੀ ਕਰਨੀ, ਦੋ ਨਾ ਛੱਡੀਏ ਵੀਰ ਜੀ।
ਅੱਛਾ, ਹਾਂਜੀ, ਅੱਛਾ ਅੱਛਾ, ਪੰਜੀ ਹਜ਼ਾਰ 'ਚ ਛੋਟ ਇਹਦੀ ਕਰ ਦੇਣੀ।
ਹਾਂ ਨਾ ਜਿਹੜੀ ਨਾ ਪੰਜੀ ਹਜ਼ਾਰ ਦੀ ਦੇਵਾਂਗੇ, ਉਹ 'ਚੋਂ ਛੋਟ ਹੀ ਕਰਾਂਗੇ ਜੀ। ਹਾਂਜੀ ਹਾਂਜੀ, ਛੋਟ ਹੀ ਕਰਾਂਗੇ ਪੰਜੀ ਹਜ਼ਾਰ ਚੋਂ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਚੰਗੇ ਕੱਦ ਕਾਠ 'ਚ ਇਹ ਵਾਲੀ ਗਾਂ ਵੀ, ਦੱਸ ਦਿਓ ਇਹਦੇ ਬਾਰੇ ਵੀ।
ਇਹ ਵੀਰ ਜੀ ਦੂਸਰਾ ਸੂਆ ਸੂਈ ਜੇ, ਤੇ ਇਹਦੇ ਮਗਰ ਵੱਛੀ ਘਰ ਵਾਲਿਆਂ ਵੱਛੀ ਲਾ ਲਈ ਜੀ।
ਅੱਛਾ ਅੱਛਾ,
ਉਹ ਆਂਦੇ ਸੀ ਵੱਛੀ ਨਹੀਂ ਦੇਣੀ, ਮੈਂ ਚਲੋ ਨਹੀਂ ਦੇਣੀ ਤੇ ਰਹਿਣ ਦੋ ਕੋਈ ਨਹੀਂ।
ਠੀਕ ਆ।
ਤੇ ਸੂਈ ਨੂੰ ਵੀਰ ਜੀ ਮੇਰੇ ਕੋਲ ਵੀਡੀਓ ਹੈਗੀ ਆ, ਤੇ ਉਹ ਘਰ ਵਾਲੇ ਤੇ ਮਹੀਨੇ ਦੀ ਆਂਦੇ ਚਲੋ ਡੇਢ ਕੁ ਦੇ ਲਾਗੇ ਹੋਊਗੀ।
ਕਿੰਨਾ ਚਿਰ ਹੋਇਆ ਸੂਈ ਨੂੰ? ਅੱਛਾ ਅੱਛਾ, ਡੇਢ ਦੋ ਦੇ ਲਾਗੇ ਬੰਨੇ ਹੋਊਗੀ।
ਹਾਂਜੀ, ਡੇਢ ਦੋਵਾਂ ਤੇ ਤੁਸੀਂ ਲਾਗੇ ਚਲੋ ਅੰਦਾਜ਼ਾ ਜਿਹਾ ਹੁੰਦਾ, ਜਾਂ ਆਪਣੇ ਘਰੇ ਸੂਇਆ ਹੋਵੇ ਡੰਗਰ ਜਾਂ ਬੱਚਾ ਨਾਲ ਹੋਵੇ ਫਿਰ ਤੇ ਦੱਸ ਵੀ ਦੇਈਦਾ ਵੀ ਉਹਨਾਂ ਵੱਛੀ ਲਾ ਲਈ ਸੀ ਮਗਰੋਂ।
ਹਾਂਜੀ। ਤੇ ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਇਹਦੇ ਉਹਨਾਂ ਦੇ ਘਰੋਂ ਆਪਾਂ ਚੋ ਕੇ ਲਿਆਂਦਾ ਜੀ ਵੀਰ ਜੀ ਪੰਦਰਾਂ ਸੋਲਾਂ ਕਿਲੋ।
ਅੱਛਾ,
ਇਹਨੇ ਬੱਚੇ ਦਾ ਮਾੜਾ ਜਿਹਾ ਕੀਤਾ ਜੇ, ਹੁਣ ਵੀ ਬਾਰਾਂ ਤੋਂ ਤੇਰਾਂ ਕਿਲੋ ਹੋਊਗਾ ਜਿਹੜਾ ਠੰਡਾ ਕਰਕੇ, ਠੰਡਾ ਕਰਕੇ ਹੋਊਗਾ ਜੀ।
ਬਾਰਾਂ ਤੇਰਾਂ ਲੀਟਰ ਠੰਡਾ ਕਰਕੇ ਹੈਗਾ ਜਿਹੜਾ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਥਣ ਇਹਦੇ ਵੀ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਕੱਦ ਵੇਖੋ ਕਿੱਡਾ ਤਗੜਾ ਜੀ।
ਕੱਦ ਕਾਠ ਪੱਖੋਂ ਚੰਗੀ ਆ ਤਰ੍ਹਾਂ। ਲੈ ਜਾਓ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਜੇ ਤੇ ਬੱਚਾ ਨਾਲ ਦਿੰਦੇ ਫਿਰ ਤੇ ਵੱਛੀ ਹੈਗੀ ਸੱਠ ਪੈਂਹਠ ਹਜ਼ਾਰ ਦੀ।
ਹਾਂਜੀ। ਹਾਂਜੀ।
ਹੁਣ ਦੱਸ ਦਿਓ ਕਿੰਨੇ ਦੀ ਜੀ?
ਕਰ ਦਿਓ ਆਪ ਹੀ।
ਦੇ ਦਈਏ ਚਾਲੀ ਹਜ਼ਾਰ ਦੀ।
ਚਾਲੀ ਦੀ ਨਹੀਂ ਜਾਣੀ ਹੈ।
ਕਿੰਨੇ ਦੀ ਦੱਸ ਦਿਓ ਜੀ।
ਜੱਸ ਨੂੰ ਕਰ ਦਈਏ ਫਿਰ ਪੂਰੇ ਪੈਂਤੀ ਦੀ।
ਕਰ ਦਿਓ, ਕਰ ਦਿਓ ਜੀ। ਚਲੋ ਕਰ ਦਿਓ, ਪੈਂਤੀ ਦੀ ਕਰ ਦਿਓ।
ਠੀਕ ਆ।
ਉਹ ਚੋਂ ਮਾਨਤਾਨ ਕਰਾਂਗੇ ਵੀਰ ਜੀ।
ਚਲੋ ਮਾਨਤਾਨ ਕਰ ਦੋਗੇ।
ਆ ਵੀਰ ਭਰਾ ਕੋਈ ਫੋਨ ਲਾਊ, ਬਾਕੀ ਠੰਡੀ ਠੁੰਡੀ ਆ, ਇਹ ਨਹੀਂ ਕੋਈ ਭੁੜਕਣ ਵਾਲੀ ਆ।
ਠੀਕ ਠੀਕ ਆ।
ਤੇ ਬੱਚੇ ਦਾ ਕੀਤਾ ਜੇ ਦੁੱਧ ਉੱਥੇ ਪੰਦਰਾਂ ਸੋਲਾਂ ਕਿਲੋ ਚੋਇਆ, ਬੱਚੇ ਨੂੰ ਅਜੇ ਵੀ ਕਰਨ ਦੀ ਆ।
ਅੱਛਾ।
ਉਹ ਤੁਹਾਨੂੰ ਪਤਾ ਦਿਹਾੜੀ ਡੰਗ 'ਚ ਘਰ ਹਟ ਜੂਗੀ ਮੁੜ ਕੇ। ਚਲੋ ਚਲੋ ਮਿਲਦੀ ਉਸ ਤਰ੍ਹਾਂ ਕੋਈ ਪਹਾੜੇ ਦੀ ਲੋੜ ਨਹੀਂ ਜੇ, ਤਰ੍ਹਾਂ ਕੋਈ ਰੱਸੀ ਰੁੱਸੀ ਨਹੀਂ ਜੇ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ ਵੀਰ ਜੀ, ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਖੜਨਾ, ਤਸੱਲੀ ਕਰਕੇ ਖੜਨਾ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਚਵਾਈ ਕਰਕੇ ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਜੋ ਵੀ ਆ ਸਾਰਾ ਕੁਝ ਇੱਥੋਂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਖ ਚਾਖ ਕੇ ਖਰੀਦੋ ਜੀ।